ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੰਗਰੂਰ ਜ਼ਿਲ੍ਹੇ ਦੇ ਕਈ ਸਕੂਲਾਂ ਦੇ ਪਾਣੀ ਦੇ ਸੈਂਪਲ ਇਕੱਠੇ ਕੀਤੇ ਗਏ ਸਨ, ਜਿਸ ਦੇ ਚੱਲਦੇ 8 ਸਕੂਲਾਂ ਦੇ ਸੈਂਪਲ ਫੇਲ ਆਏ ਸਨ। ਸੰਗਰੂਰ ਦੇ ਲਹਿਰਾਗਾਗਾ ਬਲਾਕ ਦੇ ਲਾਡ ਬੰਜਾਰਾ ਕਲਾਂ ਪਿੰਡ ਦੇ ਸਕੂਲ ਦੇ ਪਾਣੀ ਦੇ ਸੈਂਪਲ ਵੀ ਫੇਲ ਆਏ ਸਨ, ਜਿਸ ਨੂੰ ਲੈ ਕੇ ਪਿੰਡ ਦੀ ਪੰਚਾਇਤ ਬੇਹੱਦ ਚਿੰਤਾ ਵਿੱਚ ਹੈ। ਪਿੰਡ ਦੀ ਪੰਚਾਇਤ ਦਾ ਕਹਿਣਾ ਹੈ ਕਿ ਇਹ ਜੋ ਸਕੂਲ ਦਾ ਬੋਰ ਹੈ, ਉਹ 300-350 ਫੁੱਟ ਤੇ ਲੱਗਾ ਹੋਇਆ ਹੈ ਅਤੇ ਨਹਿਰੀ ਪਾਣੀ ਦੇ ਬਿਲਕੁਲ ਕਰੀਬ ਲੱਗਾ ਹੋਇਆ ਹੈ। ਜੇਕਰ ਸਕੂਲ ਦਾ ਪਾਣੀ ਦਾ ਸੈਂਪਲ ਫੇਲ ਹੋ ਰਿਹਾ ਹੈ ਤਾਂ ਪਿੰਡ ਵਿੱਚ ਜੋ ਪਾਣੀ ਦੀ ਸਪਲਾਈ ਹੋ ਰਹੀ ਹੈ, ਉਸ ਦੇ ਸੈਂਪਲ ਤਾਂ ਇਸ ਤੋਂ ਵੀ ਮਾੜੇ ਹੋਣਗੇ। ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇੱਕ ਵਾਰ ਫੇਰ ਤੋਂ ਇਸ ਦਾ ਸੈਂਪਲ ਲਿਆ ਜਾਵੇ ਤਾਂ ਜੋ ਕਿ ਪਿੰਡ ਵਾਲਿਆਂ ਨੂੰ ਸਪਸ਼ਟ ਹੋ ਸਕੇ ਕਿ ਸਕੂਲ ਦਾ ਪਾਣੀ ਕਿੰਨਾ ਕੁ ਪੀਣ ਯੋਗ ਹੈ।
ਇਹ ਬਈ ਜੋ ਆਪਣਾ ਵੀ ਸੈਂਪਲ ਦਾ ਜੋ ਰਿਜ਼ਲਟ ਆਏਗਾ, ਸਾਡੇ ਵਾਸਤੇ, ਸਾਰੇ ਵਾਸਤੇ ਚਿੰਤਾਜਨਕ ਹੈਗਾ। ਪਰ ਸਾਡੀ ਇੱਕ ਪ੍ਰਸ਼ਾਸਨ ਨੂੰ ਇੱਕ ਬੇਨਤੀ ਹੈ ਜੀ ਵੀ ਇਹ ਜਿਹੜੇ ਆਪਣੇ ਸੈਂਪਲ ਲਏ ਸੀਗੇ, ਇਹ ਦੁਬਾਰੇ ਲਏ ਜਾਣ, ਕਿਉਂਕਿ ਜਿਹੜਾ ਇਹ ਬੋਰ ਨੇ, ਇਹ 350, 400 ਫੁੱਟ ਤੇ ਲੱਗੇ ਹੋਏ ਨੇਗੇ। ਤੇ ਇੱਕ ਹੋਰ ਆ, ਤੁਸੀਂ ਲਵੇ ਲੋਕੇਸ਼ਨ ਵੀ ਲਿਓ ਜੀ, ਨਹਿਰ ਦੇ ਜਮਾਂ ਜੜ ਚ ਨੇਗੇ ਤੇ ਪਿੰਡ ਇੱਥੋਂ ਘੱਟੋ ਘੱਟ 7-800 ਮੀਟਰ ਦੂਰ ਹੈਗਾ। ਜੇ ਇਹ ਪਾਣੀ ਸਾਡੇ ਵੀ ਕਹਿਣ ਨੂੰ ਸਰ ਜੇ ਇਹ ਮਾੜਾ ਗਾ, ਤਾਂ ਫਿਰ ਪਿੰਡ ਵਾਲਾ ਤਾਂ ਫਿਰ ਇਦੂੰ ਮਾੜਾ ਹਾਲ ਹੋਊਗਾ ਜੀ ਉਸ ਹਿਸਾਬ ਤੇ। ਵੀ ਕੇਰਾਂ ਸਾਡੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਕੇਰਾਂ ਇਹ ਸੈਂਪਲ ਦੁਬਾਰੇ ਲਏ ਜਾਣ ਤੇ ਕਿਉਂਕਿ ਜੋ ਵੀ ਆ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ। ਬਾਈ ਜੀ, ਜਿਵੇਂ ਨਾ ਹੁਣ ਆਪਾਂ ਦੇਖਦੇ ਹਾਂ ਜਿਵੇਂ ਪਿੰਡ 'ਚ ਬੋਰ ਲੱਗਦੇ ਨੇ, ਪਹਿਲਾਂ 200, 250 ਫੁੱਟ ਤੇ ਲੱਗਦੇ ਸੀਗੇ। ਹੁਣ ਜਿਹੜੇ ਪਿੰਡ ਦੇ ਵਿੱਚ ਤਕਰੀਬਨ ਬੋਰ ਲੱਗ ਰਹੇ ਨੇਗੇ, 400, 450 ਫੁੱਟ ਤੇ ਲੱਗ ਰਹੇ ਨੇਗੇ। ਤੇ ਉਹਨਾਂ ਦਾ ਪਾਣੀ ਆ ਜਿਹੜਾ ਵੀ ਚੈੱਕ ਕਰਾਉਂਦਾ ਅਗਲਾ, ਉਹਦਾ ਵੀ ਸੈਂਪਲ ਆ ਸੈੱਟ ਆਉਂਦਾ ਗਾ ਵੀ 400, 450 ਤੇ ਜਿਹੜਾ ਵੀ ਪਾਣੀ ਦਾ ਵੀ ਹੈਗਾ, ਉਹ ਕਰਦੇ ਨੇ ਮੋਟਰਾਂ ਰਾਹੀਂ ਬਾਹਰ ਆਉਂਦਾ ਪੀਣ ਵਾਲਾ, ਉਹ ਵਧੀਆ ਗਾ ਪਾਣੀ।
ਦੇਖਣ 'ਚ ਆਇਆ ਕਿ ਸੈਂਪਲ ਫੇਲ ਨੇ। ਜਿਵੇਂ ਸਾਡੇ ਸਰਪੰਚ ਸਾਹਿਬ ਨੇ ਦੱਸਿਆ ਹੈ ਕਿ ਹੋ ਸਕਦਾ ਹੈ ਕਿਤੇ ਨਾ ਕਿਤੇ ਸੈਂਪਲਾਂ 'ਚ ਵੀ ਪ੍ਰੋਬਲਮ ਹੋਵੇ, ਸੈਂਪਲ ਦੁਬਾਰਾ ਤੋਂ ਲਿੱਤੇ ਜਾਣੇ ਚਾਹੀਦੇ ਨੇ। ਪਰ ਹੋ ਸਕਦਾ ਹੈ ਕਿ ਥੱਲੇ ਵਾਲਾ ਪਾਣੀ ਓ ਖਰਾਬ ਹੋਵੇ। ਜੇ ਥੱਲੇ ਵਾਲਾ ਪਾਣੀ ਖਰਾਬ ਹੈ, ਸਰਕਾਰ ਦੁਆਰਾ ਜਿਹੜਾ ਇਹ ਉਪਰਾਲਾ ਕੀਤਾ ਗਿਆ ਸੈਂਪਲ ਲੈਣ ਦਾ, ਇਹ ਬਹੁਤ ਸ਼ਲਾਘਾਯੋਗ ਹੈ ਜੀ, ਕਿਉਂਕਿ ਸਿਹਤ ਤੋਂ ਉੱਤੇ ਕੁਝ ਨਹੀਂ। ਪੰਜਾਬ ਸਰਕਾਰ ਨੇ ਜੋ ਇਹ ਮਤਲਬ ਕੰਮ ਕੀਤਾ ਹੈ, ਇਹ ਬਹੁਤ ਸ਼ਲਾਘਾਯੋਗ ਹੈ, ਪਰ ਇਹ ਸਕੂਲਾਂ ਤੱਕ ਸੀਮਿਤ ਨਾ ਰੱਖਣ, ਇਹਨਾਂ ਨੂੰ ਪਿੰਡਾਂ ਵਿੱਚ ਵੀ ਜਾ ਕੇ ਸੈਂਪਲ ਲੈਣੇ ਚਾਹੀਦੇ ਨੇ। ਜੇ ਇਹ ਪ੍ਰੋਬਲਮ ਆ ਰਹੀ ਹੈ ਤਾਂ ਇਹਦਾ ਪੁਖਤਾ ਕੋਈ ਹੱਲ ਹੋਣਾ ਜ਼ਰੂਰੀ ਹੈ। ਹਾਂਜੀ, ਜਿਵੇਂ ਹੁਣ ਫਲੋਰਾਈਡ ਦੀ ਮਾਤਰਾ ਵੱਧ ਦੱਸੀ ਗਈ ਹੈ, ਉਹਦੇ ਕਾਰਨ ਇਨਸਾਨਾਂ ਦੇ ਦੰਦ ਖਰਾਬ ਹੋ ਜਾਣਾ, ਹੱਡੀਆਂ ਦਾ ਕਮਜ਼ੋਰ ਹੋ ਜਾਣਾ, ਤੇ ਜੇ ਜ਼ਿਆਦਾ ਮਾਤਰਾ ਹੋਵੇ, ਕਿਉਂਕਿ ਹੁਣ ਸਾਨੂੰ ਇਹ ਨਹੀਂ ਪਤਾ ਕਿ ਇਹ 'ਚ ਮਾਤਰਾ ਕਿੰਨੀ ਕੁ ਹੈ, ਜੇ ਜ਼ਿਆਦਾ ਮਾਤਰਾ ਹੋਵੇ ਤਾਂ ਇਹਦੇ ਨਾਲ ਲਕਵਾ ਵੀ ਹੋ ਸਕਦਾ ਹੈ। ਤੇ ਉਹਦੇ ਕਾਰਨ ਹੁਣ ਹੈਗੇ ਨੇ ਪੇਸ਼ੈਂਟ, ਬਹੁਤੇ ਬਜ਼ੁਰਗ ਹੈਗੇ ਨੇ ਜਿਨ੍ਹਾਂ ਦੇ ਹੱਡੀਆਂ, ਮਤਲਬ ਗੋਡੇ ਭੰਮ ਗਏ ਜਾਂ ਗੋਡੇ ਖਰਾਬ ਹੋ ਗਏ ਜਾਂ ਦਰਦ ਕਰਦੇ ਨੇ, ਹੋ ਸਕਦਾ ਇਸ ਕਾਰਨ ਹੁੰਦਾ ਹੋਵੇ। ਕਿ ਸਰਕਾਰ ਨੂੰ ਇਸ ਚੀਜ਼ ਵੱਲ ਦੇਖਣ, ਮਤਲਬ ਟੈਸਟਾਂ ਤੱਕ ਸੀਮਿਤ ਨਾ ਰੱਖੇ ਸਰਕਾਰ, ਇਹ ਚੀਜ਼ ਨੂੰ ਇਹਦਾ ਕੋਈ ਚੰਗਾ ਉਪਰਾਲਾ ਕਰਨਾ ਚਾਹੀਦਾ, ਜਿਹਦਾ ਹੱਲ ਹੋਣਾ ਚਾਹੀਦਾ। ਦੇਖੋ ਜੀ, ਜੇ ਇਹ ਸੈਂਪਲ ਸਹੀ ਨੇ, ਇਹ ਆਪਦੇ ਕਸਵੱਟੀ ਤੇ ਸਹੀ ਉਤਰਦੇ ਨੇ, ਤਾਂ ਆਪਾਂ ਨੂੰ ਚਾਹੀਦਾ ਹੈ ਕਿ ਜਿਹੜਾ ਪੀਣ ਯੋਗ ਪਾਣੀ ਹੈ, ਇਹਦੀ ਆਪਾਂ ਨੂੰ ਕੇਅਰ ਕਰਨੀ ਚਾਹੀਦੀ ਹੈ। ਸਰਕਾਰਾਂ ਉਪਰਾਲੇ ਕਰ ਸਕਦੀਆਂ ਨੇ, ਸਰਕਾਰਾਂ ਸਾਨੂੰ ਸੇਧ ਦੇ ਸਕਦੀਆਂ ਨੇ, ਸਰਕਾਰਾਂ ਸੜਕਾਂ ਬਣਾ ਸਕਦੀਆਂ ਨੇ, ਪਰ ਟੁੱਟਣੋਂ ਤਾਂ ਸਾਨੂੰ ਬਚਾਉਣੀਆਂ ਪੈਣਗੀਆਂ। ਸਰਕਾਰਾਂ ਦੇ ਉਪਰਾਲੇ ਵਧੀਆ ਹੁੰਦੇ ਨੇ। ਤੇ ਹੁਣ ਜੇ ਆਪਾਂ ਕਹੀਏ ਕਿ ਲਵੇ ਲਵੇ ਸਾਡੇ ਪਹਿਲਾਂ ਕੋਈ ਸੇਲਾ ਪਲਾਂਟ ਨਹੀਂ ਸੀਗਾ ਜੀ, ਹੁਣ ਸਾਡੇ ਪਿੰਡ ਵੀ ਸੇਲਾ ਪਲਾਂਟ ਹੈ, ਇੱਥੇ ਦੁਗਾਲ ਹੈ ਪਿੰਡ, ਇੱਥੇ ਦੋ ਸੇਲਾ ਪਲਾਂਟ ਆ, ਤੇ ਇੱਧਰ ਕੈਂਪਰ ਸੇਲਾ ਪਲਾਂਟ ਆ, ਇੱਧਰ ਨਿਹਾਲਗੜ੍ਹ ਸੇਲਾ ਪਲਾਂਟ ਆ, ਇੱਧਰ ਉੱਭਿਆਂ, ਮਤਲਬ ਆਲੇ ਦੁਆਲੇ ਸੇਲਾ ਪਲਾਂਟ ਨੇ। ਤੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦੀ ਛੇਤੀ ਤੋਂ ਛੇਤੀ ਜਾਂਚ ਕੀਤੀ ਜਾਵੇ ਕਿ ਇਹ ਕਿਤੇ ਜਿਹੜਾ ਗੰਦਾ ਦੂਸ਼ਿਤ ਪਾਣੀ ਹੈ, ਇਹ ਧਰਤੀ ਦੇ ਵਿੱਚ ਇੰਜੈਕਟ ਤਾਂ ਨਹੀਂ ਕਰ ਰਹੇ।